ਬੁਢਲਾਡੇ ਦੀਆਂ ਤਿੰਨ ਕੁੜੀਆਂ ਨੇ ਇਹੋ ਜਿਹਾ ਕਾਰਨਾਮਾ ਕੀਤਾ, ਤਿੰਨ ਭੈਣਾਂ, ਤਿੰਨਾਂ ਦਾ UGC clear.
ਇਹਨਾਂ ਧੀਆਂ ਨੇ ਉਹ ਕਰਤਾ ਕਿ ਇਸ ਤੋਂ ਬਾਅਦ ਹੁਣ ਇਹਨਾਂ ਦੇ ਗੁਰਬਤ ਵਾਲੇ ਦਿਨ ਸ਼ਾਇਦ ਖਤਮ ਹੋ ਜਾਣ। ਲੇਬਰ ਦਾ ਕੰਮ ਵੀ ਕਰਨਾ।
ਸਲੂਟ ਹੈ ਰਾਓ ਜੀ ਇਹੋ ਜਿਹੇ ਮਾਪਿਓ ਨੂੰ ਵੀ ਜਿਹੜੇ ਬੱਚਿਆਂ ਨੂੰ ਪੜ੍ਹਾਉਣ ਲਈ ਕਦੇ ਵੀ ਪਿੱਛੇ ਨਹੀਂ ਹਟੇ। ਉਹਨਾਂ ਨੇ ਚਲੋ ਜਿੰਨਾ ਕੁ ਉਹਨਾਂ ਕੋਲੋਂ ਸਰਦਾ ਹੁੰਦਾ ਉਹ ਕਰਦੇ ਹੈ।
ਤੁਸੀਂ ਦੇਖੋ ਕਿ ਇੱਕ ਗਰੀਬ ਪਰਿਵਾਰ ਹੈ, ਫਾਦਰ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਹੈ, ਮਾਂ ਕਈ ਵਾਰ ਇਹ ਹੈ ਕਿ ਬਾਹਰ ਦਿਹਾੜੀ ਤੇ ਕੰਮ ਵੀ ਕਰਦੀ ਹੈ, ਜਾ ਕੇ ਦਿਹਾੜੀ ਦੀ ਲੇਬਰ ਵੀ ਕਰਦੀ ਹੈ।
ਹੂੰ ਹੂੰ
ਤੇ ਕੁੜੀਆਂ ਕਹਿ ਰਹੀਆਂ ਨੇ ਆਪਣੇ ਮੂੰਹ ਤੋਂ ਕਿ ਅਸੀਂ ਆਪਣੇ ਪਰਿਵਾਰ ਨੂੰ ਇਸ ਪੋਜੀਸ਼ਨ ਚੋਂ, ਇਸ ਮਾੜੀ ਪੋਜੀਸ਼ਨ ਚੋਂ ਕੱਢਣਾ ਸੀ, ਅਸੀਂ ਗੁਰਬਤ ਤੋਂ ਬਾਹਰ ਲੈ ਕੇ ਆਉਣਾ ਸੀ ਆਪਣਾ ਪਰਿਵਾਰ।
ਹੂੰ
ਤਾਂ ਸਾਨੂੰ ਇਹ ਮਹਿਸੂਸ ਹੋਇਆ ਕਿ ਜੇ ਅਸੀਂ ਪਰਿਵਾਰ ਦੀ ਫਾਈਨੈਂਸ਼ੀਅਲ ਸਟੇਟਸ ਜਾਂ ਕੰਡੀਸ਼ਨ ਠੀਕ ਕਰ ਸਕਦੇ ਹਾਂ ਜਾਂ ਕਰਨੀ ਹੈ, ਤਾਂ ਪੜ੍ਹਾਈ ਇੱਕੋ ਇੱਕ ਜ਼ਰੀਆ ਸਾਡੇ ਕੋਲ।
ਪੜ੍ਹਾਈ ਇੱਕੋ ਇੱਕ ਰਸਤਾ, ਬਿਲਕੁਲ। ਇਹੋ ਜਿਹਾ ਕੰਮ ਕਰਕੇ ਦਿਖਾਇਆ ਜਿਹੜਾ ਪੰਜਾਬ ਦਾ ਸੁਪਨਾ ਹੁੰਦਾ ਅਕਸਰ, ਜਿਹੜੇ ਜਿਹੜੇ ਟੀਚਿੰਗ ਲਾਈਨ 'ਚ ਆ ਜਾਂ ਜਿਹੜੇ ਸਟੱਡੀ ਵਾਲੀ ਲਾਈਨ 'ਚ, ਉਹਨਾਂ ਦਾ ਸੁਪਨਾ ਹੁੰਦਾ ਕਿ ਇੱਕ UGC ਦਾ ਪੇਪਰ ਕਲੀਅਰ ਕੀਤਾ ਜਾਵੇ।
ਬਿਲਕੁਲ। ਕਲੀਅਰ ਕਰੀਏ। ਹਾਂ, UGC ਦਾ ਨੈਟ ਦਾ ਪੇਪਰ ਕਲੀਅਰ ਕਰਤਾ, ਇਹਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਅਸਿਸਟੈਂਟ ਪ੍ਰੋਫੈਸਰ ਦੇ ਨੌਕਰੀ ਦੇ ਲਈ ਐਲੀਜੀਬਲ ਹੋ ਗਏ। UGC ਕਹਿੰਦੀ ਹੈ ਕਿ ਜਾਂ ਤਾਂ ਤੁਸੀਂ UGC net ਦਾ ਪੇਪਰ ਕਲੀਅਰ ਕਰ ਲਓ ਜਾਂ ਤੁਸੀਂ 3-4 ਸਾਲ ਲਾ ਕੇ PhD ਕਰ ਲਓ, ਦੋਨੋਂ ਬਰਾਬਰ ਦਿੱਤੇ ਹੋਏ ਨੇ।
ਹੂੰ ਜੀ।
ਔਰ ਇਹ ਜਿਹੜੀਆਂ ਕੁੜੀਆਂ ਨੇ, ਹਰਦੀਪ ਕੌਰ, ਬੇਅੰਤ ਕੌਰ ਤੇ ਰਿੰਪੀ ਕੌਰ, ਇਹ ਤਿੰਨੋਂ ਭੈਣਾਂ ਨੇ। ਹੁਣ ਇਹ ਕਹਿ ਰਹੀਆਂ ਕਿ ਅਸੀਂ UGC ਤਾਂ ਕਲੀਅਰ ਕੀਤਾ, ਹੁਣ ਅਸੀਂ JRF ਦਾ ਅੱਗੇ ਕਰਾਂਗੇ ਤੇ ਉਸ ਤੋਂ ਬਾਅਦ PhD।
Rao ਜੀ, ਅਕਸਰ ਆਪਾਂ ਇਹ ਗੱਲ ਕਹਿ ਦਿੰਦੇ ਆ ਕਿ ਨੈਗੇਟਿਵਿਟੀ ਦੀਆਂ ਗੱਲਾਂ ਅਕਸਰ ਚੱਲਦੀਆਂ ਰਹਿੰਦੀਆਂ, ਨਸ਼ਾ ਬਹੁਤ ਹੈ ਜੀ, ਸਾਡੇ ਤਾਂ ਪੈਸਾ ਨਹੀਂ ਹੈਗਾ ਜੀ, ਸਾਨੂੰ ਜੌਬਸ ਨਹੀਂ ਹੈਗੀਆਂ, ਸਾਨੂੰ ਐਕਸਕਿਊਜ਼ਿਸ, ਜਿਵੇਂ ਆਪਾਂ ਅਕਸਰ ਪੰਜਾਬ 'ਚ ਗੱਲਾਂ ਚੱਲਦੀਆਂ, ਨੌਜਵਾਨ ਖਾਸ ਕਰਕੇ। ਬੁਢਲਾਡੇ ਦੀਆਂ ਤਿੰਨ ਕੁੜੀਆਂ ਨੇ ਇਹੋ ਜਿਹਾ ਕਾਰਨਾਮਾ ਕੀਤਾ, ਤਿੰਨ ਭੈਣਾਂ, ਤਿੰਨਾਂ ਦਾ UGC clear, ਤੇ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਨੇ ਉਹ ਗ੍ਰੰਥੀ ਸਿੰਘ ਨੇ। ਆਪਾਂ ਸਭ ਨੂੰ ਪਤਾ ਹੈ ਕਿ ਗ੍ਰੰਥੀ ਸਿੰਘਾਂ ਦੀ ਕਿੰਨੀ ਕੁ ਸੈਲਰੀ ਹੈ ਤੇ ਕਿਸ ਤਰੀਕੇ ਨਾਲ ਉਹ ਘਰ ਚਲਾਉਂਦੇ ਨੇ।
ਬਿਲਕੁਲ ਬਿਲਕੁਲ।
ਕਿੱਡੇ ਕੁ ਪ੍ਰਾਊਡ ਦੀ ਗੱਲ ਹੈ ਰਾਓ ਜੀ ਕਿ ਇੱਕ ਤਿੰਨ ਕੁੜੀਆਂ ਨੇ ਅੱਜ ਇੱਕ ਇਹੋ ਜਿਹਾ ਕੰਮ ਕਰਕੇ ਦਿਖਾਇਆ ਜਿਹੜਾ ਪੰਜਾਬ ਦਾ ਸੁਪਨਾ ਹੁੰਦਾ ਅਕਸਰ, ਜਿਹੜੇ ਜਿਹੜੇ ਟੀਚਿੰਗ ਲਾਈਨ 'ਚ ਆ ਜਾਂ ਜਿਹੜੇ ਸਟੱਡੀ ਵਾਲੀ ਲਾਈਨ 'ਚ, ਉਹਨਾਂ ਦਾ ਸੁਪਨਾ ਹੁੰਦਾ ਕਿ ਇੱਕ UGC ਦਾ ਪੇਪਰ ਕਲੀਅਰ ਕੀਤਾ ਜਾਵੇ।
ਬਿਲਕੁਲ। ਕਲੀਅਰ ਕਰੀਏ। ਹਾਂ, ਦੇਖੋ, ਪ੍ਰਾਊਡ ਵਾਲੀ ਤਾਂ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਪ੍ਰਾਊਡ ਹੈ। ਹੁਣ ਜੇ ਮੈਂ ਉਦਾਹਰਨ ਦਵਾਂ, ਤੁਸੀਂ ਲਾਓ ਕਿ ਇੱਕ ਵੈਲ ਸੈਟਲਡ ਪਰਿਵਾਰ ਹੈ, ਉਸ ਪਰਿਵਾਰ ਦੇ ਕਿਸੇ ਬੱਚੇ ਨੇ UGC ਦਾ ਨੈਟ ਦਾ ਪੇਪਰ ਕਲੀਅਰ ਕੀਤਾ ਹੋਵੇ, ਉਹ ਵੀ ਬਹੁਤ ਪ੍ਰਾਊਡ ਫੀਲ ਕਰਨਗੇ ਕਿ ਸਾਡੇ ਬੱਚੇ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ।
ਹੂੰ ਹੂੰ ਬਿਲਕੁਲ ਖੁਸ਼ ਹੁੰਦੇ ਆ।
ਤੇ ਉੱਥੇ ਹੀ ਤੁਸੀਂ ਦੇਖੋ ਕਿ ਇੱਕ ਗਰੀਬ ਪਰਿਵਾਰ ਹੈ, ਫਾਦਰ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਹੈ, ਮਾਂ ਕਈ ਵਾਰ ਇਹ ਹੈ ਕਿ ਬਾਹਰ ਦਿਹਾੜੀ ਤੇ ਕੰਮ ਵੀ ਕਰਦੀ ਹੈ, ਜਾ ਕੇ ਦਿਹਾੜੀ ਦੀ ਲੇਬਰ ਵੀ ਕਰਦੀ ਹੈ।
ਹੂੰ ਹੂੰ
ਤੇ ਉਸ ਪਰਿਵਾਰ ਦੀਆਂ ਤਿੰਨ ਧੀਆਂ ਹੋਣ ਤੇ ਤਿੰਨੋਂ ਇੱਕੋ ਵਾਰ 'ਚ ਇਕੱਠੇ ਹੀ UGC net ਦਾ ਕਲੀਅਰ ਕਰ ਲੈਣਗੀਆਂ। ਇੱਕ ਉਹ ਪਰਿਵਾਰ ਸੀ, ਉਹਨਾਂ ਦੇ ਲਈ ਵੀ ਵੱਡੀ ਮੂਮੈਂਟ ਸੀ।
ਬਿਲਕੁਲ।
ਪਰ ਇਹ ਪਰਿਵਾਰ ਦੇਖੋ ਕਿ ਇਹਨਾਂ ਦੇ ਲਈ ਤਾਂ ਉਹ ਕਿੱਡੀ ਵੱਡੀ ਚੀਜ਼ ਹੋ ਗਈ, ਕਿਉਂਕਿ ਇਹਨਾਂ ਧੀਆਂ ਨੇ ਉਹ ਕਰਤਾ ਕਿ ਇਸ ਤੋਂ ਬਾਅਦ ਹੁਣ ਇਹਨਾਂ ਦੇ ਗੁਰਬਤ ਵਾਲੇ ਦਿਨ ਸ਼ਾਇਦ ਖਤਮ ਹੋ ਜਾਣਗੇ।
ਹੂੰ
ਉੱਪਰ ਲੈ ਗਈਆਂ ਇਹ ਆਪਣੇ ਪਰਿਵਾਰ ਨੂੰ। UGC ਦਾ ਨੈਟ ਦਾ ਪੇਪਰ ਕਲੀਅਰ ਕਰਤਾ, ਇਹਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਅਸਿਸਟੈਂਟ ਪ੍ਰੋਫੈਸਰ ਦੇ ਨੌਕਰੀ ਦੇ ਲਈ ਐਲੀਜੀਬਲ ਹੋ ਗਏ।
ਵਾਹ! ਤਿੰਨੇ, ਮਤਲਬ ਤਿੰਨੇ ਕੁੜੀਆਂ ਅਸਿਸਟੈਂਟ ਪ੍ਰੋਫੈਸਰ ਲਈ ਐਲੀਜੀਬਲ ਹੋ ਗਈਆਂ, ਮਤਲਬ ਹੁਣ ਕਿਤੇ ਵੀ ਆਸ-ਪਾਸ ਕਾਲਜ 'ਚ ਜਾਂ ਸਕੂਲ 'ਚ ਪੜ੍ਹਾ ਸਕਦੀਆਂ।
ਤਿੰਨੋਂ ਭੈਣਾਂ ਨੇ, ਹਾਂ, ਪੜ੍ਹਾ ਸਕਦੀਆਂ। ਸਕੂਲ 'ਚ, ਸਕੂਲ ਵਾਲੇ ਤੋਂ ਤਾਂ ਉੱਪਰ ਚਲੀਆਂ ਗਈਆਂ। ਜਾਂ ਇਹ ਹੋ ਗਿਆ 11ਵੀਂ 12ਵੀਂ ਵਾਲਿਆਂ ਨੂੰ ਅਸਿਸਟੈਂਟ ਪ੍ਰੋਫੈਸਰ ਪੜ੍ਹਾ ਸਕਦੇ ਨੇ, ਉਹ ਥੱਲੇ ਨਹੀਂ ਪੜ੍ਹਾਉਂਦੇ, 10ਵੀਂ ਤੋਂ ਥੱਲੇ ਨਹੀਂ ਪੜ੍ਹਾਉਂਦੇ 11ਵੀਂ ਤੋਂ।
ਹੂੰ ਜੀ।
ਜਾਂ ਫਿਰ ਕਾਲਜ ਤੁਸੀਂ ਪੜ੍ਹਾ ਸਕਦੇ ਹੋ, ਕਿਸੇ ਯੂਨੀਵਰਸਿਟੀ 'ਚ ਵੀ ਤੁਸੀਂ ਪੜ੍ਹਾ ਸਕਦੇ ਹੋ, ਤੁਸੀਂ ਐਲੀਜੀਬਲ ਹੋ ਗਏ ਉਸ ਚੀਜ਼ ਦੇ ਲਈ।
ਹੂੰ
UGC ਕਹਿੰਦੀ ਹੈ ਕਿ ਜਾਂ ਤਾਂ ਤੁਸੀਂ UGC net ਦਾ ਪੇਪਰ ਕਲੀਅਰ ਕਰ ਲਓ ਜਾਂ ਤੁਸੀਂ 3-4 ਸਾਲ ਲਾ ਕੇ PhD ਕਰ ਲਓ, ਦੋਨੋਂ ਬਰਾਬਰ ਦਿੱਤੇ ਹੋਏ ਨੇ।
ਹੂੰ ਜੀ।
ਔਰ ਇਹ ਜਿਹੜੀਆਂ ਕੁੜੀਆਂ ਨੇ, ਹਰਦੀਪ ਕੌਰ, ਬੇਅੰਤ ਕੌਰ ਤੇ ਰਿੰਪੀ ਕੌਰ, ਇਹ ਤਿੰਨੋਂ ਭੈਣਾਂ ਨੇ। ਹੁਣ ਇਹ ਕਹਿ ਰਹੀਆਂ ਕਿ ਅਸੀਂ UGC ਤਾਂ ਕਲੀਅਰ ਕੀਤਾ, ਹੁਣ ਅਸੀਂ JRF ਦਾ ਅੱਗੇ ਕਰਾਂਗੇ ਤੇ ਉਸ ਤੋਂ ਬਾਅਦ PhD। JRF junior research fellow ਕਹਿ ਦਿੰਦੇ ਨੇ, ਤੇ ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਪਲਬਧੀ ਹੈ।
ਹੂੰ
ਤੇ ਉਸ ਤੋਂ ਬਾਅਦ PhD ਵੀ ਕਰ ਲੈਣਗੀਆਂ, ਕਿਉਂਕਿ ਜੇ ਇਹਨਾਂ ਨੇ ਇੰਨਾ ਕੁਝ ਕੀਤਾ ਤਾਂ ਉਹ ਕਰ ਲੈਣ।
ਜੇ ਇੰਨਾ ਕੁਛ ਕੀਤਾ, ਕਰ ਲੈਣਗੇ।
ਇਹਨਾਂ ਕੁੜੀਆਂ ਦੇ ਲਈ ਅੱਗੇ ਸਭ ਤੋਂ ਵੱਡੀ ਸਮੱਸਿਆ ਆਰਥਿਕ ਪ੍ਰੋਬਲਮ ਸੀਗੀ ਪਰਿਵਾਰ ਦੀ, ਕਿਉਂਕਿ ਪਰਿਵਾਰ ਦੇ ਕੋਲ ਇੰਨੇ ਪੈਸੇ ਨਹੀਂ ਸੀ, ਇੱਥੇ ਤੱਕ ਵੀ ਪਰਿਵਾਰ ਨੇ ਪੜ੍ਹਾਇਆ।
ਹੂੰ ਬਿਲਕੁਲ।
ਪਰ ਹੁਣ ਇਹ ਬੱਚੀਆਂ ਜਿਹੜੀਆਂ ਕੁੜੀਆਂ ਨੇ, ਇਹ ਆਪਣਾ ਖਰਚ ਆਪ ਕੱਢਣ ਦੇ ਲਈ, ਆਪਣੀ ਪੜ੍ਹਾਈ ਦਾ ਖਰਚ ਕੱਢਣ ਦੇ ਲਈ, ਜਾਂ UGC ਦੇ ਵਿੱਚ ਹੁਣ
ਬਹੁਤ ਸਾਰੇ ਖਰਚੇ ਹੁੰਦੇ ਆ, ਜਿਵੇਂ ਨੋਟਸ, ਕਿਤਾਬਾਂ ਤੇ ਜਿਹੜਾ ਤੁਹਾਡਾ ਆਮ ਰੂਟੀਨ ਦਾ ਖਰਚਾ, ਉਹ ਤਾਂ ਕਰਨਾ ਹੀ ਪੈਂਦਾ ਹੈ।
ਫੀਸ ਭਰਨੀ ਪੈਂਦੀ ਆ, ਬਹੁਤ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰਾ। ਤੇ ਉਹਦੇ ਲਈ ਇਹ ਆਲਰੇਡੀ ਮਤਲਬ ਉੱਥੇ ਬੁਢਲਾਡੇ ਦੇ ਨੇੜੇ ਜਿਹੜੇ ਪ੍ਰਾਈਵੇਟ ਸਕੂਲ ਸੀ, ਉਹਦੇ 'ਚ ਜੌਬ ਕਰਕੇ ਇਹਨਾਂ ਨੇ ਉਹ ਆਪਣੇ ਪੈਸੇ ਆਪ, ਆਪਣਾ ਖਰਚਾ ਆਪ ਕੀਤਾ ਤੇ ਪਰਿਵਾਰ ਦੀ ਵੀ ਮਦਦ ਕੀਤੀ ਹੈ।
ਵਾਹ! ਮੈਂ ਕਹਿੰਦਾ ਸਿੱਖਣਾ ਚਾਹੀਦਾ।
ਤੁਸੀਂ ਦੇਖੋ, ਹਾਲਾਂਕਿ ਸਕੂਲਾਂ 'ਚ ਇਸ ਤਰੀਕੇ ਨਾਲ ਜਿਹੜੇ ਮੁੰਡੇ ਕੁੜੀਆਂ ਪੜ੍ਹਾਉਂਦੇ ਨੇ, ਉਹਨਾਂ ਨੂੰ ਕੋਈ ਬਾਹਲੀ ਵੱਡੀ ਸੈਲਰੀ ਨਹੀਂ ਦਿੱਤੀ ਜਾਂਦੀ, ਪਰ ਫੇਰ ਵੀ ਜੇ ਇਸ ਤਰੀਕੇ ਦੇ ਨਾਲ ਬੱਚਾ ਆ, ਜੇ ਉਹਨੂੰ 10,000 ਵੀ ਮਿਲ ਰਿਹਾ ਨਾ, ਤਾਂ ਉਹ ਵੀ ਉਹ ਭਾਣਾ ਮੰਨਦੇ ਆ, ਰੱਬ ਦਾ ਸ਼ੁਕਰ ਕਰਦੇ ਨੇ ਕਿ ਰੱਬਾ ਤੂੰ ਇੰਨੇ ਕੁ ਜੋਗਾ ਕੀਤਾ।
ਨਹੀਂ ਹੁੰਦੀ, ਨਹੀਂ ਹੁੰਦੀ ਰਾਹੁਲ ਜੀ। ਹੂੰ ਹੂੰ
ਤੇ ਉਸ ਤੋਂ ਤੁਸੀਂ ਦੇਖੋ ਕਿ ਉਹਨਾਂ ਹਾਲਾਤਾਂ ਚੋਂ ਨਿਕਲ ਕੇ ਅੱਗੇ ਪੜ੍ਹ ਕੇ ਤਿਆਰੀ ਕਰ ਕਰਕੇ, ਸਭ ਤੋਂ ਵੱਡੀ ਗੱਲ ਇਹੀ ਆ ਨਾ ਕਿ ਤਿੰਨੋਂ ਹੀ ਭੈਣਾਂ ਨੇ ਤੇ ਤਿੰਨਾਂ ਨੇ ਹੀ ਕਲੀਅਰ ਕੀਤਾ। ਗੱਲ ਇਹ ਸਭ ਤੋਂ ਵੱਡੀ ਹੈ ਕਿ ਕਈ ਕਈ ਅਟੈਂਪਟ ਲੱਗ ਜਾਂਦੇ ਨੇ ਬੱਚਿਆਂ ਨੂੰ UGC net ਦਾ ਪੇਪਰ ਕਲੀਅਰ ਕਰਨ ਦੇ ਲਈ।
ਤਿੰਨਾਂ ਨੇ। ਬਿਲਕੁਲ ਬਿਲਕੁਲ ਰਾਓ ਜੀ, ਬਿਲਕੁਲ ਬਿਲਕੁਲ
ਸੋ ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਮਾਣ ਵਾਲੀ ਗੱਲ ਆ। ਤੇ ਔਰ ਉਦੋਂ ਮਾਣ ਡਬਲ ਹੋ ਜਾਂਦਾ ਜਦੋਂ ਮੈਂ ਪਹਿਲਾਂ ਕਿਹਾ ਕਿ ਪਿਤਾ ਜੀ ਤੁਹਾਡੇ ਗ੍ਰੰਥੀ ਸਿੰਘ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਉਹਨਾਂ ਦੀ ਕਮਾਈ ਇੰਨੀ ਨਹੀਂ ਹੁੰਦੀ।
ਬਿਲਕੁਲ
ਗ੍ਰੰਥੀ ਸਿੰਘਾਂ ਦੀ ਇਹ ਵੀ ਵੱਡੀ ਇੱਕ ਸਮੱਸਿਆ, ਕਿੰਨੇ ਸਾਲਾਂ ਤੋਂ ਆਵਾਜ਼ ਉਹ ਆਪ ਵੀ ਚੁੱਕਦੇ ਨੇ, ਬਹੁਤ ਸਾਰੇ ਲੋਕ ਵੀ ਚੁੱਕਦੇ ਨੇ ਕਿ ਇਹਨਾਂ ਦੀ ਵੀ ਸੈਲਰੀ ਇੱਕ ਫਿਕਸ ਹੋਣੀ ਚਾਹੀਦੀ ਹੈ, ਘੱਟੋ ਘੱਟ ਇੱਕ ਸੀਮਾ ਤੇ ਹੋਣੀ ਚਾਹੀਦੀ ਕਿ ਇੱਦੋਂ ਡਾਊਨ ਨਾ
ਬਿਲਕੁਲ ਇੱਕ ਉਸ ਉਹਦੇ ਤੇ ਤਾਂ ਹੋਣੀ ਚਾਹੀਦੀ ਹੈ ਨਾ ਜਿੱਥੇ ਉਹ ਆਪਣਾ ਘਰ ਚਲਾ ਸਕਣ।
ਘਰ ਚਲਾ ਸਕਣ। ਹਾਂ, ਤੇ ਮਾਤਾ ਜੀ ਫਿਰ ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹ ਦਿਹਾੜੀ ਵੀ ਕਰ ਲੈਂਦੇ ਆ ਕਈ ਵਾਰ, ਲੇਬਰ ਦਾ ਕੰਮ ਵੀ ਕਰ ਲੈਂਦੇ।
ਸਲੂਟ ਹੈ ਰਾਓ ਜੀ ਇਹੋ ਜਿਹੇ ਮਾਪਿਓ ਨੂੰ ਵੀ ਜਿਹੜੇ ਬੱਚਿਆਂ ਨੂੰ ਪੜ੍ਹਾਉਣ ਲਈ ਕਦੇ ਵੀ ਪਿੱਛੇ ਨਹੀਂ ਹਟੇ।
ਹੂੰ
ਉਹਨਾਂ ਨੇ ਚਲੋ ਜਿੰਨਾ ਕੁ ਉਹਨਾਂ ਕੋਲੋਂ ਸਰਦਾ ਹੁੰਦਾ ਉਹ ਕਰਦੇ ਹੈ
ਹੂੰ ਔਰ ਇੱਕ ਇਹਦੇ 'ਚ ਇਹ ਗੱਲ ਹੈ, ਤੁਸੀਂ ਦੇਖੋ ਜਿੰਨੇ ਲੋਅਰ ਰੈਂਕ ਵਾਲੇ ਪਰਿਵਾਰ ਨੇ, ਫਾਈਨੈਂਸ਼ੀਅਲੀ ਤੌਰ ਤੇ ਗੱਲ ਕਰ ਰਿਹਾ ਮੈਂ, ਜਿਹੜੇ ਥੋੜ੍ਹੇ ਗਰੀਬੀ ਤੇ ਬਸਰ ਕਰ ਰਹੇ ਆਪਣੀ ਜ਼ਿੰਦਗੀ, ਤੁਸੀਂ ਨੋਟ ਕਰਿਓ ਕਿ ਉਹਨਾਂ ਦੇ ਬੱਚੇ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਪੜ੍ਹਾਈ ਦੇ ਵਿੱਚ, ਬਹੁਤ ਜ਼ਿਆਦਾ, ਕਿਉਂਕਿ ਉਹ ਬੱਚਿਆਂ ਨੂੰ ਪਤਾ ਹੁੰਦਾ ਕਿ ਅਸਲ ਗਰੀਬੀ ਕੀ ਹੈ, ਗੁਰਬਤ 'ਚ ਰਹਿਣਾ ਕਿਹਨੂੰ ਕਹਿੰਦੇ ਨੇ।
ਜੀ। ਨਹੀਂ ਬਿਲਕੁਲ ਰਾਓ ਜੀ,
ਸਾਨੂੰ ਕੋਈ ਚੀਜ਼ ਚਾਹੀਦੀ ਹੈ ਕਿ ਉਹ ਚੀਜ਼ ਜਾਂ ਸਾਨੂੰ ਪਤਾ ਹੈ ਕਿ ਸਾਡੇ ਮਾਤਾ ਪਿਤਾ ਦੇ ਕੋਲ ਪੈਸੇ ਨਹੀਂ ਹੈਗੇ ਸਾਨੂੰ ਉਹ ਚੀਜ਼ ਦਿਵਾਉਣ ਦੇ ਲਈ। ਬਹੁਤ ਸਾਰੇ ਚਾਅ ਇਹਨਾਂ ਕੁੜੀਆਂ ਨੇ ਆਪਣੇ ਮਾਰੇ ਹੋਣੇ, ਹੋਰ ਵੀ ਬਹੁਤ ਸਾਰੇ ਬੱਚੇ।
ਮਾਰੇ ਹੋਣੇ ਬਿਲਕੁਲ। ਇੱਕ IAS ਦਾ ਮੈਂ ਇੰਟਰਵਿਊ ਸੁਣ ਰਿਹਾ ਸੀਗਾ, IAS IPS ਜਿਹੜੇ ਹੁੰਦੇ ਨੇ, ਉਹ ਕਹਿੰਦੇ ਵੀ ਤੁਹਾਡੇ ਜਿਹੜੇ ਬਿਹਾਰ ਤੋਂ ਸਾਰਿਆਂ ਨਾਲੋਂ ਜ਼ਿਆਦਾ IAS ਜਾਂ IPS ਕਿਉਂ ਨਿਕਲਦੇ ਹੈ?
ਹੂੰ ਹੂੰ ਹੂੰ
ਉਹ ਕਹਿੰਦੇ ਜੀ ਸਾਡੇ ਕੋਲ ਨਾ ਸੈਕਿੰਡ ਆਪਸ਼ਨ ਨਹੀਂ ਹੁੰਦਾ,
ਹੂੰ
ਜੇ ਅਸੀਂ ਕਲੀਅਰ ਨਾ ਕੀਤਾ ਤਾਂ ਸਾਨੂੰ ਪਤਾ ਸਾਡੀ ਲਾਈਫ ਕੀ ਹੁੰਦੀ ਹੈ।
ਬਿਲਕੁਲ, ਹਾਂ, ਉਹ
ਤਾਂ ਉਹ ਚੀਜ਼ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਹਿੱਟ ਕਰਦੀ ਹੈ ਕਿ ਯਾਰ ਮੈਂ ਕਰਨਾ ਹੀ ਕਰਨਾ ਹੈ।
ਵੜ ਜਾਂਦੀ ਹੈ, ਹਿੱਟ ਕਰ ਜਾਂਦੀ ਹੈ। ਬਿਲਕੁਲ
ਤਾਂ ਇਹ ਜਿਹੜੀਆਂ ਕੁੜੀਆਂ ਨੇ ਕਲੀਅਰ ਕੀਤਾ, ਮੈਨੂੰ ਲੱਗਦਾ ਇਹਨਾਂ ਦੇ ਵੀ ਦਿਮਾਗ 'ਚ ਕਿਤੇ ਨਾ ਕਿਤੇ ਹੋਣਾ ਕਿ ਨਹੀਂ ਯਾਰ ਅਸੀਂ ਕੱਢਣਾ ਹੈ ਇਹ ਸਭ ਕੁਝ ਬਾਹਰ।
ਬਿਲਕੁਲ ਬਿਲਕੁਲ ਸੀ। ਇਹਨਾਂ ਕੁੜੀਆਂ ਦੀ ਅੱਜ ਤੁਸੀਂ ਨਿਊਜ਼ਪੇਪਰ ਚੱਕੋ 18 ਜੁਲਾਈ ਦੇ, ਤੁਸੀਂ ਦੇਖੋ ਕਿ ਇਹ ਕੁੜੀਆਂ ਕਹਿ ਰਹੀਆਂ ਨੇ ਆਪਣੇ ਮੂੰਹ ਤੋਂ ਕਿ ਅਸੀਂ ਆਪਣੇ ਪਰਿਵਾਰ ਨੂੰ ਇਸ ਪੋਜੀਸ਼ਨ ਚੋਂ, ਇਸ ਮਾੜੀ ਪੋਜੀਸ਼ਨ ਚੋਂ ਕੱਢਣਾ ਸੀ, ਅਸੀਂ ਗੁਰਬਤ ਤੋਂ ਬਾਹਰ ਲੈ ਕੇ ਆਉਣਾ ਸੀ ਆਪਣਾ ਪਰਿਵਾਰ। ਤਾਂ ਸਾਨੂੰ ਇਹ ਮਹਿਸੂਸ ਹੋਇਆ ਕਿ ਜੇ ਅਸੀਂ ਪਰਿਵਾਰ ਦੀ ਫਾਈਨੈਂਸ਼ੀਅਲ ਸਟੇਟਸ ਜਾਂ ਕੰਡੀਸ਼ਨ ਠੀਕ ਕਰ ਸਕਦੇ ਹਾਂ ਜਾਂ ਕਰਨੀ ਹੈ, ਤਾਂ ਪੜ੍ਹਾਈ ਇੱਕੋ ਇੱਕ ਜ਼ਰੀਆ ਸਾਡੇ ਕੋਲ, ਕਿਉਂਕਿ ਇਸ ਤੋਂ ਇਲਾਵਾ ਅਸੀਂ ਹੋਰ ਕੁਝ ਨਹੀਂ ਕਰ ਸਕਦੇ।
ਪੜ੍ਹਾਈ ਇੱਕੋ ਇੱਕ ਰਸਤਾ ਹੈ। ਬਿਲਕੁਲ ਬਿਲਕੁਲ।
ਅਸੀਂ ਪੜ੍ਹ ਸਕਦੇ ਹਾਂ, ਅਸੀਂ ਪੜ੍ਹਾਈ ਕਰਨ ਦੇ ਵਿੱਚ ਚੰਗੀਆਂ। ਉਸ ਏਮ ਦੇ ਨਾਲ ਇਹ ਕੁੜੀਆਂ ਚੱਲੀਆਂ। ਤੁਸੀਂ ਦੇਖੋ ਹੁਣ, ਦੇਖੋ ਇਹ ਨੇ, ਤੁਸੀਂ ਅੱਗੇ ਦੇਖੋ ਕਿ ਹੁਣ
ਸਲੂਟ ਹੈ ਰਾਓ ਜੀ।
ਉਹ ਕਹਿੰਦੇ ਕਿ ਧੀਆਂ ਤਾਂ ਧਨ ਬੇਗਾਨਾ ਹੀ ਹੁੰਦੀਆਂ ਨੇ, ਅੱਗੇ ਵੀ ਹੋਰ ਪਰਿਵਾਰਾਂ 'ਚ ਜਾਣਾ ਆ, ਤੇ ਹੁਣ ਜੇ ਆਪ ਪ੍ਰੋਫੈਸਰ ਬਣ ਜਾਣਗੀਆਂ ਤਾਂ ਅੱਗੇ ਮੁੰਡੇ ਵੀ ਉਸ ਤਰੀਕੇ ਦੇ ਨਾਲ ਪੜ੍ਹੇ ਲਿਖੇ ਜਾਂ ਕੋਈ ਨੌਕਰੀ ਵਾਲੇ ਉਹ ਉਸ ਤਰੀਕੇ ਦੇ ਨਾਲ ਮਿਲਣਗੇ।
ਬਿਲਕੁਲ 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 ਬਿਲਕੁਲ,
ਸੋ ਪਰਿਵਾਰ ਦੀ ਇੱਕ ਤਰੀਕੇ ਦੇ ਨਾਲ ਇਹਨਾਂ ਕੁੜੀਆਂ ਨੇ ਆਪਣੀ ਮਿਹਨਤ ਦੇ ਨਾਲ, ਆਪਣੀ ਲਗਨ ਤੇ ਆਪਣੀ ਪੜ੍ਹਾਈ ਦੇ ਨਾਲ, ਤੁਸੀਂ ਦੇਖੋ ਕਿ ਦਸ਼ਾ ਹੀ ਬਦਲਤੀ ਹੈ।
ਦਸ਼ਾ ਹੀ ਬਦਲਤੀ, ਬਿਲਕੁਲ। ਤੇ ਮੈਂ ਮਤਲਬ ਇੱਕ ਸਿੱਖਿਆ ਕਿੱਡੀ ਵੱਡੀ ਹੈ, ਜਿਹੜੀਆਂ ਆਮ ਕੁੜੀਆਂ ਜਾਂ ਆਮ ਮੁੰਡੇ ਆਪਾਂ ਕਹਿ ਦਿੰਦੇ ਆ ਨਾ ਕਿ ਨਹੀਂ ਯਾਰ ਇਹ ਕੋਈ ਨਹੀਂ, ਕੋਈ ਖੇਤੀ ਕਰ ਲਾਂਗੇ। ਆਪਾਂ ਅਕਸਰ ਇੱਕ ਵਤੀਰਾ ਹੁੰਦਾ ਜਾਂ ਤੁਹਾਡੇ ਫਾਦਰ ਦਾ ਜਾਂ ਤੁਹਾਡੇ ਰਿਲੇਟਿਵ ਦਾ ਕਿਸੇ ਦਾ ਬਿਜ਼ਨਸ ਸੈੱਟ ਹੁੰਦਾ ਤੇ ਤੁਸੀਂ ਐਂ ਕਹਿ ਦਿੰਦੇ ਹੋ ਯਾਰ ਉਹਨਾਂ ਨਾਲ ਰਲ ਕੇ ਕੁਛ ਨਾ ਕੁਛ ਕਰ ਲਾਂਗੇ।
ਯੈਸ, ਮੈਂ ਇਹੀ ਚੀਜ਼ ਅਸੀਂ ਦੇਖ ਰਹੇ ਹਾਂ ਪਿੰਡਾਂ 'ਚ ਵੀ, ਖਾਸ ਕਰਕੇ ਪਿੰਡਾਂ 'ਚ ਤਾਂ ਬਹੁਤ ਜ਼ਿਆਦਾ ਆ, ਕਿਉਂਕਿ ਹਰ ਘਰ ਦੇ ਕੋਲ ਜ਼ਮੀਨ ਹੁੰਦੀ ਹੈ ਤੇ ਉਹ ਬੱਚੇ ਇਹ ਕਹਿੰਦੇ ਨੇ ਯਾਰ ਕੋਈ ਨਹੀਂ ਜੇ ਨਹੀਂ ਵੀ, ਅੱਛਾ ਉਹ ਤਾਂ ਆਪਣੇ ਆਪ ਨੂੰ ਇਹ ਵੀ ਕਹਿੰਦੇ ਨੇ ਛੱਡ ਯਾਰ ਪੜ੍ਹ ਲਿਖ ਕੇ ਕਿਹੜੇ ਡੀਸੀ ਲੱਗ ਜਾਣਾ, ਕਿਹੜਾ ਡੀਸੀ, ਹਾਂ ਆ ਹੈਗੇ ਆ 4-5 ਕਿੱਲੇ ਜਾਂ 10 ਕਿੱਲੇ, ਆਪਾਂ ਖੇਤੀ ਕਰ ਲਾਂਗੇ।
ਬਿਲਕੁਲ, ਪੜ੍ਹ ਕੇ ਕੀ ਕਰਨਾ ਹੈ, ਡੀਸੀ ਲੱਗ, ਕਿਹੜਾ ਡੀਸੀ ਲੱਗ ਜਾਣਾ, ਖੇਤੀ ਖੇਤੀ ਕਰ ਤੇ ਆਪਦਾ ਕੰਮ ਕਰ। ਬਿਲਕੁਲ,
ਉਹਨਾਂ ਨੂੰ ਉਹ ਚੀਜ਼ ਦਿਖਦੀ ਹੁੰਦੀ ਹੈ ਕਿ ਜੇ ਇੱਧਰ ਨਹੀਂ ਕਰੇ ਅਸੀਂ ਆਹ ਕਰ ਲਾਂਗੇ, ਚੱਲ
ਉਹ ਤਾਂ ਆ ਹੋ ਜਾਊਗਾ। ਨਹੀਂ ਨਹੀਂ, ਉਹ ਇੱਕ ਬੜਾ ਵੱਡਾ ਕਾਰਨ ਬਣਦਾ ਤੁਹਾਡੇ ਸਕਸੈਸ ਨਾ ਹੋਣ ਦਾ, ਕਿ ਕਿਉਂਕਿ ਤੁਹਾਨੂੰ ਪਹਿਲਾਂ ਹੀ ਤੁਸੀਂ ਡਾਇਵਰਟ ਹੋ ਜਾਂਦੇ ਹੋ ਚੀਜ਼ਾਂ ਤੋਂ ਕਿ ਨਹੀਂ ਯਾਰ ਇਹ ਨਹੀਂ ਤਾਂ ਇਹ ਤਾਂ ਹੈਗਾ ਹੀ ਹੈ, ਇਹ ਤਾਂ ਆਪਣਾ ਹੀ ਹੈ।
ਬਿਲਕੁਲ, ਹਾਂ, ਯੈਸ, ਹਾਂ। ਤੇ ਬਹੁਤ ਜਿਹੜੇ ਵੱਡੇ ਵੈਲ ਸੈਟਲਡ ਪਰਿਵਾਰ ਹੁੰਦੇ ਨੇ ਉਹਦੇ 'ਚ ਤੁਸੀਂ ਦੇਖੋਗੇ ਕਿ ਕਰਦੇ ਆ ਬੱਚੇ ਮਿਹਨਤ ਉਹ ਵੀ, ਪਰ ਇਸ ਤਰੀਕੇ ਦੇ ਮੁਕਾਮ ਤੇ ਬਹੁਤ ਘੱਟ ਉਹਨਾਂ ਪਰਿਵਾਰਾਂ 'ਚੋਂ ਲੋਕ ਪਹੁੰਚਦੇ ਨੇ ਜਿਹੜੇ ਮਿਡਲ ਕਲਾਸ ਹੁੰਦੇ ਨੇ ਜਾਂ ਬਿਲੋ ਦਾ ਮਿਡਲ ਕਲਾਸ ਹੁੰਦੇ ਨੇ, ਉਹ ਬੱਚੇ ਇਸ ਤਰੀਕੇ ਦੇ ਮੁਕਾਮ ਜ਼ਿਆਦਾ ਹਾਸਲ ਕਰਦੇ।
ਬਿਲਕੁਲ
ਤੁਸੀਂ ਇਹ ਚੀਜ਼ ਨੋਟ ਕਿਤੇ ਵੀ ਕਰ ਲਓ, ਅਸੀਂ ਦੇਖਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਬਹਰਹਾਲ ਠੀਕ ਹੈ, ਹੁਣ ਇਹਨਾਂ ਨੇ ਕੀਤਾ, ਪਰ ਮੇਰੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਆਉਂਦਾ ਇੱਥੇ, ਇਹਨਾਂ ਕੁੜੀਆਂ ਨੇ ਮਿਹਨਤ ਤਾਂ ਇੱਥੇ ਤੱਕ ਕਰ ਲਈ, ਅਸਿਸਟੈਂਟ ਪ੍ਰੋਫੈਸਰ ਦੇ ਲਈ ਐਲੀਜੀਬਲ ਵੀ ਹੋ ਗਈਆਂ, ਪਰ ਅੱਗੇ ਨੌਕਰੀਆਂ ਕਿੱਥੇ ਨੇ? ਕਿਉਂਕਿ ਹਰ ਇੱਕ ਦਾ ਸੁਪਨਾ ਇਹ ਹੁੰਦਾ ਕਿ ਅਸੀਂ ਸਰਕਾਰੀ ਜੌਬ ਕਰੀਏ।
ਸਰਕਾਰੀ ਜੌਬ ਲਈ, ਬਿਲਕੁਲ।
ਸਰਕਾਰੀ ਨੌਕਰੀਆਂ ਕਿੱਥੇ ਨੇ? ਜੇ ਜਾਂਦੇ ਵੀ ਆ, ਜੇ ਕਾਲਜ, ਹੁਣ ਅਸੀਂ ਦੇਖੋ ਕਿ ਆ ਪਿੱਛੇ ਦੇਖੋ ਤੁਸੀਂ 1158 ਵਾਲੇ ਉਸ ਅਸਿਸਟੈਂਟ ਪ੍ਰੋਫੈਸਰ ਹੀ ਸੀ, ਉਹਨਾਂ ਦੀ ਭਰਤੀ ਸਰਕਾਰ ਨੇ ਕੀਤੀ ਤੇ ਉਹ ਚੈਲੰਜ ਸੁਪਰੀਮ ਕੋਰਟ ਤੱਕ ਹੋਇਆ, ਸੁਪਰੀਮ ਕੋਰਟ ਨੇ ਉਹ ਸਾਰਾ ਕੁਐਸ਼ ਕਰਕੇ ਮਾਰਿਆ, ਉਹਨਾਂ ਨੇ ਕਿਹਾ ਕਿ ਤੁਹਾਡੀ ਭਰਤੀ ਸਹੀ ਨਹੀਂ ਹੈ।
ਬਹੁਤ ਬਹੁਤ ਕਾਲਸ ਆਉਂਦੀਆਂ ਰਾਓ ਜੀ। ਬਿਲਕੁਲ
ਉਹ ਕਿੰਨੇ ਬੇਰੁਜ਼ਗਾਰ ਹੋ ਗਏ।
ਬਿਲਕੁਲ। ਕਿੰਨੇ ਬੱਚੇ ਆਪਾਂ ਅਕਸਰ ਦੇਖਦੇ ਹਾਂ ਪੰਜਾਬ 'ਚ ਕਿ ਟੈਂਕੀਆਂ ਤੇ ਚੜ੍ਹ ਗਈਆਂ ਟੀਚਰਸ ਤੇ ਹੋਰ।
ਹਾਂ ਹਾਂ, ਬਿਲਕੁਲ,
ਇਹ ਵੀ ਕਿਤੇ ਨਾ ਕਿਤੇ ਸਿਸਟਮ ਦਾ ਫੇਲੀਅਰ ਹੈ ਕਿ ਬੱਚੇ।
ਇਹ ਵੀ ਇੱਕ ਦੁਖਾਂਤ ਹੈ ਕਿ ਹਾਂ ਬੱਚੇ ਪੜ੍ਹ ਲੈਂਦੇ ਇੰਨਾ, ਇਹ ਇਸ ਮੁਕਾਮ ਇਸ ਸਾਰੀਆਂ ਆਪਣਾ ਰੋਕਾਂ ਪੂਰੀਆਂ ਕਰਦੇ ਆ।
ਰਾਓ ਜੀ, ਪਿੱਛੇ ਜੇ ਤਾਂ ਪਿੱਛੇ ਜੇ ਤਾਂ ਇਹ ਵੀ ਗੱਲਾਂ ਮੈਂ ਸੋਸ਼ਲ ਮੀਡੀਆ ਤੇ ਪੜ੍ਹੀਆਂ ਕਿ ਪੜ੍ਹ ਲਿਖ ਕੇ ਕੀ ਕਰਨਾ, ਜਦੋਂ ਜੇ ਇੰਨਾ ਕੁ ਪੜ੍ਹ ਕੇ ਵੀ ਤੇ ਟੈਂਕੀਆਂ ਤੇ ਹੀ ਚੜ੍ਹਨਾ, ਤਾਂ ਫਿਰ ਇਦੋਂ ਵਧੀਆ ਆਪਦਾ ਕੋਈ ਬਿਜ਼ਨਸ ਜਾਂ ਫਿਰ ਖੇਤੀ ਕਰ ਲਓ।
ਜਦੋਂ ਨੌਕਰੀ ਨਹੀਂ ਮਿਲਣੀ ਜਾਂ
ਕਿਤੇ ਨਾ ਕਿਤੇ ਉਹ ਵੀ ਆਪਣੀ ਜਗ੍ਹਾ।
ਹਾਂ, ਇਹ ਹੈ ਚਲੋ ਆਪਾਂ ਇਹ ਬੱਚਿਆਂ ਦਾ, ਚਲੋ ਕੁੜੀਆਂ ਦਾ ਹੌਸਲਾ ਨਹੀਂ ਤੋੜਨਾ ਚਾਹੁੰਦੇ, ਪਰ ਇਹ ਵੀ ਇੱਕ ਸੱਚਾਈ ਹੈ ਇਹ।
ਬਿਲਕੁਲ ਬਿਲਕੁਲ, ਉਮੀਦ ਕਰਦੇ ਹਾਂ, ਸੱਚਾਈ ਹੈ,
ਹਾਂ, ਇਹ ਕਿਉਂਕਿ ਬੱਚੇ ਨਾ ਬਹੁਤ ਮਿਹਨਤ ਦੇ ਨਾਲ ਪੜ੍ਹਦੇ ਨੇ। ਹੁਣ ਇਹ ਕੁੜੀਆਂ ਬਹੁਤ ਮਿਹਨਤ ਦੇ ਨਾਲ ਬਹੁਤ ਮਾੜੇ ਹਾਲਾਤਾਂ 'ਚੋਂ ਪੜ੍ਹੀਆਂ ਨੇ।
ਮਿਹਨਤ ਦੇ ਨਾਲ ਪੜ੍ਹੀਆਂ, ਬਿਲਕੁਲ,
ਹੁਣ ਜੇ ਅੱਗੇ ਜਾ ਕੇ ਇਹਨਾਂ ਨੂੰ ਚੰਗੀ ਜਗ੍ਹਾ ਨੌਕਰੀ ਨਹੀਂ ਨਾ ਮਿਲਦੀ, ਫਿਰ ਕਸੂਰ ਇਹਨਾਂ ਕੁੜੀਆਂ ਦਾ ਨਹੀਂ, ਸਾਡੇ ਸਿਸਟਮ ਦਾ ਕਸੂਰ ਹੈ।
ਇਹਨਾਂ ਕੁੜੀਆਂ ਦਾ ਨਹੀਂ, ਸਾਡੇ ਸਿਸਟਮ ਦਾ। ਉਮੀਦ ਕਰਦੇ ਹਾਂ ਰਾਓ ਜੀ ਕਿ ਇਸ ਤਰੀਕੇ ਨਾਲ ਹੀ ਆਪਣੇ ਪੰਜਾਬ 'ਚ ਖੁਸ਼ਹਾਲੀ ਤੇ ਲੋਕ ਪੜ੍ਹਦੇ ਰਹਿਣ, ਕਿਉਂਕਿ ਪੜ੍ਹਾਈ ਦਾ ਤੇ ਨੌਕਰੀ ਦਾ ਕੋਈ ਲੈਣ ਦੇਣ ਨਹੀਂ।
ਬਿਲਕੁਲ।
ਪੜ੍ਹਾਈ ਤੁਹਾਨੂੰ ਸਿੱਖਿਆ ਦਿੰਦੀ ਹੈ, ਨੌਕਰੀ ਤੁਸੀਂ ਆਪਦੀ ਕੈਲੀਬਰ ਜਾਂ ਆਪਦੇ ਸਕਿੱਲ ਦੇ ਹਿਸਾਬ ਨਾਲ ਲੈਂਦੇ ਹੋ।
ਬਿਲਕੁਲ।
ਪਰ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਭਵਿੱਖ ਹੈ ਉਹ ਸੁਖਾਵਾਂ ਹੋਵੇ।
ਬਿਲਕੁਲ।